ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਵਾਹਿਗੁਰੂ ਹਨਾ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇਹਦੇ ਨਾਲ ਹੀ ਆਪਾਂ ਜਿਹੜੀ ਅੱਜ ਵਾਲੀ ਵੀਡੀਓ ਸਟਾਰਟ ਕਰਦੇ ਹਾਂ। ਸਵੇਰ ਦਾ ਕੰਮ ਧੰਦਾ ਕਰਕੇ ਮੈਂ ਭਿੰਡੀ ਪਈ ਸੀ, ਭਿੰਡੀ ਦੀ ਬਣਾਤੀ ਸਬਜ਼ੀ। ਤੇ ਦੇਖੋ, ਦੋ ਪਿਆਜ਼ ਪਾਏ ਨੇ ਬਸ, ਜ਼ਿਆਦਾ ਨਹੀਂ ਪਾਏ। ਇੱਧਰ ਬਣਾਤੀ ਖੀਰ, ਤੇ ਖੀਰ 'ਚ ਹੁਣ ਕਸਟਰਡ ਪਾਉਣੀ ਆ। ਕਸਟਰਡ ਪਾ ਦੂੰ ਤੇ ਕੁਛ ਡਰਾਈ ਫਰੂਟਸ ਪਾ ਦੂੰਗੀ। ਉਹ ਆ ਬਾਕੀ ਹਨਾ, ਤੁਸੀਂ ਕਹੋਗੇ ਵੀ ਸਵੇਰ ਦਾ ਕੰਮ ਕਰਕੇ, ਸਵੇਰ ਦੀ ਰੋਟੀ ਰੋਟੀ ਖਾ ਕੇ ਵੀ ਇਹ ਕਾਹਦੀ ਤਿਆਰੀ ਹੋ ਰਹੀ ਆ, ਉਹ ਵੀ ਮੈਂ ਤੁਹਾਨੂੰ ਦੱਸਦਾ ਹਨਾ। ਤੇ ਰਵਨੀਤ ਨੂੰ ਹੈਗੀਆਂ ਨੇ ਛੁੱਟੀਆਂ, ਤੇ ਬੱਚੇ ਕਹੀ ਜਾਂਦੇ ਸੀ ਨਾਨਕੀ, ਉਧਰੋਂ ਫੋਨ ਆਈ ਜਾਂਦਾ ਸੀ, ਉਧਰੋਂ ਮੇਰੀ ਭਤੀਜੇ ਭਤੀਜੀ ਆ ਜੈਪੂ ਲੱਗੀ ਪਈ ਸੀ ਅੱਜ ਸਵੇਰੇ ਸਵੇਰੇ ਫੇਰ ਫੋਨ, ਭੂਆ ਕਦੋਂ ਆਵੋਗੇ ਤੁਸੀਂ, ਆਏ ਨਹੀਂ। ਨਾ ਨਾ ਕਰਦੇ ਤਿਆਰੀ ਹੋ ਗਈ। ਸੰਦੀਪ ਤਾਂ ਕਹਿੰਦੇ ਸੀ ਰਹਿਣ ਦੋ, ਕਹਿੰਦੇ ਹੁਣ ਵੀ ਦੋ ਛੁੱਟੀਆਂ ਨੇ ਕੀ ਜਾਵਾਂਗੇ, ਕਿਉਂਕਿ ਮੈਂ ਗਈ ਨਹੀਂ ਹੈਗੀ, ਬਹੁਤ ਟਾਈਮ ਹੋ ਗਿਆ। ਰੱਖੜੀ ਵੀ ਉਹ ਇੱਥੇ ਆ ਕੇ ਬਣਾ ਕੇ ਲੈ ਕੇ ਉਸ ਦਿਨ ਆਈ ਸੀ ਸੰਧਾਰਾ ਦਿਨ, ਉਹ ਵੀ ਨਹੀਂ ਗਈ। ਜੈਪੂ ਬੋਲਦੀ ਆ ਸਵੇਰੇ, ਕਹਿੰਦੀ ਭੂਆ ਹੁਣ ਤਾਂ ਸਾਰੇ, ਕਹਿੰਦੀ ਜਦੋਂ ਮੈਂ ਕਿਸੇ ਦੇ ਗੁਆਂਢੀਆਂ ਦੇ ਵੀ ਘਰੇ ਜਾਂਦੀ ਆ, ਕਹਿੰਦੀ ਉਹ ਵੀ ਕਹਿੰਦੀ ਤੇਰੀ ਭੂਆ ਨਹੀਂ ਆਈ, ਕਦੋਂ ਆਊਗੀ, ਕਿੰਨਾ ਚਿਰ ਹੋ ਗਿਆ, ਕਹਿੰਦੀ ਸਾਰੇ ਹੀ ਪੁੱਛੀ ਜਾਂਦੀਆਂ ਨੇ। ਤੇ ਵੀ ਇਹ ਸਾਰੇ ਕਹਿੰਦੀ ਚਾਚੀਆਂ ਤਾਈਆਂ ਸਾਰੀਆਂ ਤੁਹਾਨੂੰ ਯਾਦ ਕਰਦੀਆਂ ਨੇ, ਤੇ ਤਾਂ ਕਰਕੇ ਬਹੁਤ ਟਾਈਮ ਹੋ ਗਿਆ ਸੀ। ਚੱਲ ਮੈਂ ਕਿਹਾ ਹੁਣ ਰਵਨੀਤ ਨੂੰ ਛੁੱਟੀਆਂ ਨੇ, ਪਹਿਲਾਂ ਮੈਂ ਜੂਨ ਦੀਆਂ ਛੁੱਟੀਆਂ 'ਚ ਵੀ ਨਹੀਂ ਮੇਰੇ ਤੋਂ ਜਾਇਆ ਗਿਆ ਹੈਗਾ, ਵੀ ਹੁਣ ਜਾ ਆਉਣੇ ਆ। ਤੇ ਆਹ ਪਿਆ ਸੀ, ਭਿੰਡੀਆਂ ਪਈਆਂ ਸੀਗੀਆਂ, ਫਿਰ ਮੈਨੂੰ ਆਇਆ ਮੈਂ ਕਿਹਾ ਇਹ ਖਰਾਬ ਹੋਣਗੀਆਂ ਹਨਾ ਵੀ ਬਾਅਦ ਚ, ਤੇ ਇਹਨਾਂ ਦੀ ਸਬਜ਼ੀ ਬਣਾਤੀ ਮੈਂ, ਤੇ ਨਾਲੇ ਦੁੱਧ ਪਿਆ ਸੀ, ਤੇ ਆਪਾਂ ਬਣਾਤੀ ਖੀਰ। ਤੇ ਹੁਣ ਇਹ ਚ ਪਾ ਦਿੰਨੇ ਆ ਕਸਟਰਡ, ਸਾਡੇ ਕਸਟਰਡ ਵਾਲੀ ਹੀ ਖਾਂਦੇ ਨੇ, ਤੇ ਕਸਟਰਡ ਪਾ ਕੇ ਉਹ ਕਰ ਦਿੰਨੇ ਆ, ਦੁੱਧ ਥੋੜਾ ਜਿਹਾ ਹੋਰ ਪਾ ਦਿੰਨੇ ਆ, ਨਾਲ ਤਾਂ ਬੱਚੇ ਖਾ ਲੈਣਗੇ ਹੁਣ, ਨਾਲੇ ਫਿਰ ਬਾਅਦ ਚ ਸੰਦੀਪ ਸੰਦੀਪ ਦੇ ਕੰਮ ਆ ਜੂਗੀ ਤੇ ਉਹ ਖਾ ਲੈਣਗੇ। ਫਿਰ ਦੁੱਧ ਕੋਈ ਵਰਤਦਾ ਨਹੀਂ, ਕਿਉਂਕਿ ਚਾਹ ਚੂਹ ਅਸੀਂ ਘੱਟ ਹੀ ਪੀਂਦੇ ਆ। ਤੇ ਦੁੱਧ ਸਵੇਰੇ ਮੰਗਾ ਲਿਆ ਸੀਗਾ, ਦੁੱਧ ਫਿਰ ਮੈਂ ਕਿਹਾ ਖਰਾਬ ਹੀ ਜਾਊਗਾ, ਵੀ ਚੱਲ ਖੀਰ ਤਾਂ ਠੰਡੀ ਹੋਈ ਫਰਿੱਜ 'ਚ ਲੱਗੀ ਹੋਈ ਖਾਧੀ ਜਾਂਦੀ ਆ। ਦੇਖ ਲਓ ਕੱਲੇ ਦੇ ਕਾਹਦੇ ਕੰਮ ਹੁੰਦੇ ਨੇ, ਜਾਣ ਤੋਂ ਪਹਿਲਾਂ ਇਹ ਜਿਹੇ ਸਾਰੇ ਕੰਮ ਕਰਨੇ ਪੈਂਦੇ ਨੇ। ਹਜੇ ਹੁਣ ਬਸ ਮੈਂ ਆਹ ਬਣਾ ਕੇ ਰੱਖ ਕੇ ਤਿਆਰ ਤੂਰ ਹੋ ਕੇ ਫਿਰ ਇਹਨਾਂ ਨੂੰ ਠੰਡੇ ਹੋਏ ਹਨਾ ਕੱਢ ਕੇ ਫਰਿੱਜ 'ਚ ਰੱਖੂੰ, ਖੀਰ ਨੂੰ ਵੀ, ਇਹਨੂੰ ਵੀ, ਸਬਜ਼ੀ ਨੂੰ ਵੀ। ਫਿਰ ਮੈਂ ਭਾਂਡੇ ਸਾਫ਼ ਕਰੂੰਗੀ ਤੇ ਫਿਰ ਕਿਤੇ ਜਾ ਕੇ ਸਾਡੇ ਜਾਣ ਦੀ ਤਿਆਰੀ ਹੋਊਗੀ। ਤੇ ਹੁਣ ਬਸ ਮੈਂ ਤਿਆਰ ਹੋ ਕੇ ਮਿਲੂ ਤੁਹਾਨੂੰ।
ਮੰਮਾ ਮੰਮਾ ਮੇਰੇ ਹੱਥ ਲਈ ਚੁੱਕਦੇ।
ਅੱਛਾ ਲਓ ਜੀ, ਕੰਮ ਧੰਦਾ ਕਰਕੇ ਹਨਾ ਤਿਆਰ ਹੋ ਕੇ ਤੇ ਹੁਣ ਅਸੀਂ ਚੱਲ ਪਏ।
ਮੰਮਾ ਮੰਮਾ ਮੇਰੇ ਹੱਥ ਲਈ ਚੁੱਕਦੇ।
ਹਾਂ, ਜਸਨੀਤ ਪੂਰਾ ਖੁਸ਼ ਆ। ਜਸਨੀਤ, ਆਪਾਂ ਕਿੱਥੇ ਜਾਂਦੇ ਆ?
ਬੱਲੀ ਕੁੜੀ।
ਔਰ ਰਵਨੀਤ ਦੇਖੋ, ਮੈਂ ਰਵਨੀਤ ਨੂੰ ਕਹਿਤਾ, ਮੈਂ ਕਿਹਾ ਚੁੰਨੀ ਜੀ ਵੀ ਤੂੰ ਕਿਉਂ ਲੈ ਲਈ, ਘਰੇ ਲਈ ਫਿਰਦੀ ਸੀ, ਕਹਿੰਦੀ ਹੁਣ ਮੈਂ ਲੈ ਕੇ ਜਾਊਂ, ਐਵੇਂ ਹੀ ਲੈ ਕੇ ਜਾਊਂਗੀ।
ਐਵੇਂ ਨਹੀਂ ਕਿਹਾ ਹੈਗਾ, ਧੁੱਪ ਲੱਗਦੀ ਆ ਤਾਂ ਲੈ ਕੇ।
ਜਸਨੀਤ ਨੂੰ ਪਤਾ ਕੀ ਹੈ ਵੀ ਕਿਤੇ ਦੀਦੀ ਨੂੰ ਠੰਡ ਲੱਗਦੀ ਹੈ, ਉਹ ਕਹਿੰਦੀ ਮੰਮਾ ਮੈਨੂੰ ਠੰਡ ਨਹੀਂ ਲੱਗਦੀ।
ਹਾਂ ਹਾਂ, ਤੇ ਚਲੋ ਜੀ, ਹੁਣ ਬਸ ਸੰਦੀਪ ਸਾਨੂੰ ਛੱਡ ਕੇ ਆਉਣਗੇ। ਉਹ ਸਬਜ਼ੀ ਮੈਂ ਬਣਾ ਕੇ ਰੱਖਿਆ ਹੀ, ਖੀਰ ਬਣਾ ਕੇ ਫ੍ਰਿਜ 'ਚ ਠੰਡੀ ਹੋਣੀ। ਬਹੁਤ ਟੇਸਟੀ ਖੀਰ ਬਣੀ ਅੱਜ, ਬਹੁਤ ਜ਼ਿਆਦਾ ਟੇਸਟੀ। ਠੰਡੀ ਹੋਈ ਹੋਰ ਵੀ ਟੇਸਟੀ ਲੱਗੂਗੀ।
ਦੋ ਮਹੀਨਿਆਂ ਬਾਅਦ ਜਾਣਾ ਚਾਹੀਦਾ ਯਾਰ ਪਿੰਡ ਤੈਨੂੰ, ਬਸ ਦੋ ਮਹੀਨਿਆਂ।
ਦੀਦੀ ਤੂੰ ਕੇਕ
ਕਿੰਨੇ ਮੈਨੂੰ ਲੱਗਦਾ ਚਾਰ ਵੱਜ ਗਏ ਹੋਣਗੇ ਹਨਾ,
ਸਾਢੇ ਚਾਰ।
ਸਾਢੇ ਚਾਰ।
ਮੰਮਾ ਮੈਨੂੰ ਠੰਡ
ਜਸਨੀਤ ਤਾਂ ਪੂਰਾ ਖੁਸ਼ ਹੋਇਆ ਪਿਆ ਅੱਜ।
ਸਨੀਤ ਕਹਿੰਦਾ ਮੈਨੂੰ ਠੰਡ ਨਹੀਂ ਲੱਗਦੀ।
ਧੁੱਪ ਪੈਂਦੀ ਹੈ ਇੱਧਰ ਉਹ ਹਨਾ, ਅੱਜ ਧੁੱਪ ਬਹੁਤ ਤੇਜ਼ ਨਿਕਲੀ ਬੱਦਲਾਂ ਤੋਂ ਬਾਅਦ। ਮੈਂ ਚੱਪਲ ਹੀ ਪਾ ਕੇ ਆ ਗਈ। ਚਲ ਮੈਂ ਕਿਹਾ ਪਹਿਲਾਂ ਮੈਨੂੰ ਯਾਦ ਵੀ ਨਹੀਂ ਰਿਹਾ ਹੈਗਾ ਵੀ ਮੈਂ ਉਹ ਪਾਉਣਾ। ਪਹੁੰਚ ਗਏ ਹੁਣ ਅਸੀਂ।
ਜੰਡਾਂ ਵਾਲੇ ਪਿੰਡ।
ਦੇਖੀ ਨਵੇਂ ਤੋਂ ਨਵੇਂ ਨੌ ਰੱਖਦੇ ਵੀ। ਇੱਥੋਂ ਮੁੜਾਂਗੇ।
ਨਾ ਗਿੱਲਾ ਹੈ।
ਪਹੁੰਚ ਗਏ ਆਪਾਂ ਤੇ ਇੱਥੋਂ ਜਾ ਕੇ ਅੱਡੇ ਤੋਂ। ਅੱਜ ਧੁੱਪ ਕਿੰਨੀ ਤੇਜ਼ ਨਿਕਲੀ ਹੋਈ ਹੈ ਨਾ।
ਹਾਂ, ਕਾਫੀ ਉਹ ਬਣ ਗਈ ਦੂਜੀ ਸੀਮੈਂਟ ਦੀ ਹੈ ਨਾ।
ਹਮ ਘੈਂਟ ਗੱਲਬਾਤ ਆ। ਸਕੂਲ ਆ, ਸਕੂਲ ਚ ਰਵਨੀਤ ਆਉਂਦੇ ਹੁੰਦੇ ਸੀ ਪੜ੍ਹਨਾ, ਉਦੋਂ ਤਾਂ ਆਹੀ ਹੁੰਦਾ ਸੀ, ਉਹ ਸੜਕ ਵਾਲਾ ਤਾਂ ਬਾਅਦ ਚ ਬਣਿਆ।
ਹਾਂ, ਚਲੋ, ਕਿੱਥੇ ਆ ਗਏ ਪੁੱਤ ਆਪਾਂ?
ਲੱਲੀ ਖੋਲ
ਕਿੱਥੇ?
ये हमारा घर आएगा अभी, हमारा पिंड आ गया।
ਪੰਜਾਬੀ ਬੋਲੋ। ਜਸਨੀਤ, ਕਿੱਥੇ ਆ ਗਏ ਪੁੱਤ?
ਜਸਨੀਤ ਜਸਨੀਤ
ਲੱਲੀ ਖੋਲੇ ਆਏਂਗੇ ਪਾਪਾ।
ਦੱਸ ਘਰ ਕਿੱਥੇ ਆਪਣਾ?
ਹਾਂ, ਦੱਸ ਕਿੱਥੇ ਆ
ਕਿੱਥੇ ਆਪਣਾ ਘਰ?
ਮੰਮਾ ਪਾਪਾ ਲੱਲੀ ਕਾਲੇ ਡਾਲੇ।
ਕਿੱਥੇ ਜਾਣਾ?
ਲੱਲੀ ਕਾਲੇ ਖਾਲ।
ਘਰ? ਕਿੱਥੇ ਨਾਨੀ?
ਘਰ ਦੱਸ ਕਿੱਥੇ ਆ?
ਦੱਸ ਕਿਹੜਾ ਘਰ ਹੈ ਨਾਨੀ ਦਾ?
ਦੀਦੀ ਦੀਦੀ ਮਿਲ ਗਿਆ।
ਆ ਗਿਆ।
ਮਿਲ ਗਿਆ।
ਕਿਹੜਾ?
ਲੱਲੀ ਤੋਂ ਖਾਲੋ।
ਨਾਨੀ ਉਹ ਆ ਗਿਆ।
ਇਹਨੂੰ ਤਾਂ ਲੈ ਲੈ ਵਿੱਚ। ਨਾਨੀ ਦਾ ਆਪਾਂ ਤਾਂ ਅੱਗੇ ਜਾਵਾਂਗੇ, ਆਪਾਂ ਤਾਂ ਅੱਗੇ ਹੇੜੀ ਕੇ ਚੀਆਂ ਵਾਲੇ ਘਰੇ।
ਉਹ ਕੌਣ ਆ ਗਿਆ ਜਸਨੀਤ ਬਾਰੇ? ਚਲੋ ਘਰੇ ਚੱਲੀਏ ਵਾਪਸ।
ਹਾਂ, ਚੱਲ। ਕਿੱਥੇ ਆ ਗਏ?
ਨਾਨੀ ਕੋਲੇ ਜਾਣਾ।
ਕਿੱਥੇ ਜਾਣਾ? ਕਿੱਥੇ ਆਪਾਂ, ਦੱਸ ਪੁੱਤ।
ਲੱਲੀ ਕਾਲੇ ਆਤੀ।
ਕਿੱਥੇ ਆ ਨਾਨੀ ਦਾ ਘਰ ਪਤਾ? ਕਿ ਉਧਰ ਹੀ ਗੱਡੀ ਲੈ ਕੇ ਜਾਵਾਂਗਾ।
ਆਓ ਸੀ ਨਾਲ ਵਾਲਾ ਹਨਾ।
ਦੱਸ ਕਿਹੜਾ ਹੈ?
ਆਹੋ ਆ।
ਆ।
ਆ ਹੈ, ਆਹੀ ਹੈ, ਆਹੀ ਹੈ।
नहीं, ये नहीं है, आगे चलो।
ਨਾਨੀ ਕਿੱਥੇ, ਦੱਸ।
ਉਹ ਕੌਣ ਬੈਠਾ? ਨਾਨੂ। ਉਹ ਦੇਖ ਨਾਨੂ ਆ ਗਿਆ।
ਆਉਣੀ ਨਹੀਂ।
ਆ ਸਭ ਤੋਂ ਪਹਿਲਾਂ ਦੇਖ ਕੇ ਆਏ ਜਾ ਕੇ।
ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ। ਇਹ ਤਾਂ ਫਿਕਰ ਪੈ ਗਿਆ।
ਅੱਛਾ।
ਅ, ਵੀਰ ਜੀ ਨੇ ਕਹਿਤਾ ਨਾ ਵੀ ਇਹਦੀ ਗੱਡੀ ਉਹ ਚੱਕੋ, ਉਹ ਭੱਜ ਗਿਆ।
ਗੱਡੀ ਤਾਂ ਹੀ ਕੱਢ ਦਿੰਦੇ ਹਾਂ।
ਨਾ ਫਿਰ ਮੈਂ ਤਾਂ ਮੁੜਨਾ ਨਹੀਂ।
ਲਾਈਟ ਹੈ ਨਹੀਂ, ਰੱਖਣ ਨੂੰ ਕਿਹੜਾ ਕੋਈ ਮੋੜਦਾ ਹੁੰਦਾ।
ਲਓ ਜੀ, ਪਹੁੰਚ ਗਏ ਅਸੀਂ ਇੱਥੇ ਤੇ ਪਹੁੰਚ ਕੇ ਹੁਣ ਸੰਦੀਪ ਨੇ ਜਾਣਾ ਫਿਰ। ਇਹ ਕਹਿੰਦੇ ਮੈਨੂੰ ਹਨੇਰਾ ਹੋ ਜੂ। ਮੈਂ ਕਿਹਾ ਚਲ ਮੈਂ ਰੋਟੀ ਬਣਾ ਕੇ ਪੈਕ ਕਰ ਦਿੰਨੀ ਆ। ਸਬਜ਼ੀ ਮੈਂ ਉੱਥੇ ਬਣਾਈ ਆਈ ਸੀ, ਫਿਰ ਅਮਨ ਧਾਰਾ ਚੋਣ ਲੱਗ ਗਈ ਤੇ ਤਾਂ ਕਰਕੇ ਮੈਂ ਕਿਹਾ ਚਲ ਵੀ ਫਿਰ ਹਨੇਰਾ ਹੋ ਜੂ, ਟਾਈਮ ਨਾਲ ਚਲੇ ਜਾਣਗੇ ਹਨਾ। ਵੀ ਰੋਟੀ ਬਣਾ ਕੇ ਮੈਂ ਕਰਦਾ ਪੈਕ, ਕਿਉਂਕਿ ਇਹਨਾਂ ਦੀ ਭਿੰਡੀ ਫੇਵਰੇਟ ਹੈ, ਭਿੰਡੀ ਨਾਲ ਖਾਣਗੇ ਜਾ ਕੇ ਰੋਟੀ। ਕਹਿੰਦੇ ਮੈਂ ਤਾਂ ਉੱਥੇ ਜਾ ਕੇ ਖਾ ਲੂੰਗਾ ਘਰੇ।
ਆ ਜਾ ਲਿਆ। ਹਾਂ, ਅਸੀਂ ਤਾਂ ਪਿੰਡੋਂ ਬਿਸਕੁਟ ਤਾਂ ਪਿੰਡੋਂ ਹੀ ਲੈ ਲਏ।
ਤੇ ਫਿਰ ਉਹ ਕਹਿੰਦੀ ਚੱਲ ਦੋ ਲੈ ਲਾ। ਮੈਂ ਤਾਂ ਫਿਰ ਮੈਂ ਇਹ ਵੀ ਘੱਟ ਹੀ ਪਾਉਂਦੀ ਸੀਗੀ, ਫਿਰ ਇਹਦਾ ਕੜਾ ਕਰਾ ਤਾ।
ਨਾ ਤਾਂ ਵਧੀਆ। ਹੁਣ ਮੈਨੂੰ ਕਈ ਜਗ੍ਹਾ ਤੋਂ ਪਾਇਆ ਹੋਇਆ, ਕਹਿੰਦੀ ਚਾਂਦੀ ਦਾ ਚੰਗਾ ਹੁੰਦਾ ਕੜਾ।
ਹੂੰ, ਸੋਹਣਾ ਲੱਗਦਾ। ਉਰੇ ਟਾਂਕਾ ਲਵਾ ਲਈ, ਉਰੇ ਟਾਂਕਾ ਲਵਾ।
ਬਸ ਹਾਂ, ਬਸ ਇਹ ਲਵਾ ਲਓ ਥੋੜਾ ਜਿਹਾ ਖੁੱਲਾ ਹੀ ਆਊ ਤਾਂ ਇੰਨਾ ਖੁੱਲਾ ਲਓ।
ਹਾਂ ਹਾਂ, ਆ ਵੀਡੀਓ ਬਣਦੀ ਥੋੜੀ।
ਹਮ। ਲੈ ਆਈ ਜੱਪੂ ਗੱਡੀ ਹੈ ਜੱਪੂ।
ਹਲੋ, ਮੈਂ ਤਾਂ ਬੈਠ ਗਈ।
ਇਹਨਾਂ ਨੂੰ ਬਿਠਾ ਦੇ ਛੋਟਿਆਂ ਨੂੰ,
ਤੈਨੂੰ ਗੱਡੀ ਦਾ ਚਲਾਉਣੇ ਆਉਂਦੇ? ਤੂੰ ਦੇ ਨਾ ਜਸਨੀਤ ਨੂੰ।
ਕੰਧ ਕੁੰਧ ਚ ਨਾ ਮਾਰ ਲਈ।
ਸਾਰੇ ਆਪਦੀ ਆਪਦੀਆਂ ਸਵਾਰੀਆਂ ਤੇ ਕਾਇਮ ਹੋ ਗਏ।
ਸਾਰੀ ਹੀ ਹੈ।
ਉਹ ਉਧਰ ਚੜ ਗਏ।
ਦੀਦੀ ਬਾਂਦਰ
ਉਹ ਮੂਹਰੇ ਬਹਿ ਕੇ ਡਿੱਗ ਡੁੱਗ ਨਾ ਪਵੇ।
ਓ ਦੀਦੀ ਹੈ।
ਚਲਾ ਨਾ ਤੇ ਮੂਹਰੇ ਬੈਠਾ ਡਿੱਗ ਪਊਗਾ।
ਪਾਪਾ ਤਾਂ ਹੁਣ ਗੱਲਾਂ ਮਾਰਨ ਗਿਆ ਹੂ ਹਨਾ।
ਹਾਂ, ਉਹ ਪੁਲੀ ਤੇ ਪੁਲੀ ਤੇ ਗਿਆ।
ਅੱਛਾ,
ਆ ਰਿਆ।
ਤੇ ਆਹੀ ਕਰਨਾ ਹੀ ਆ। ਲਓ ਜੀ, ਆ ਲਾਈਟ ਨਹੀਂ ਲਾਈ ਜੱਪੂ, ਬਾਹਰਲੀ ਬਾਹਰਲੀ ਲਾਈਟ ਲਾਇਆ, ਆ ਵੀ ਲਾਈਟ ਲਾਹੀ ਪਏ ਹੋ। ਲਓ ਜੀ, ਹੁਣ ਮੰਮੀ ਕਹਿੰਦੀ ਇੱਥੇ ਪੱਖਾ ਲਵਾਉਣਾ।
ਪੱਖਾ ਦਾ ਲਵਾਉਣਾਗਾ, ਫਿਰ ਜਵਾਕਾਂ ਤੋਂ ਹਲੇ ਡਰ ਲੱਗਦਾ, ਫੇਰ ਲਾਵਾਂਗੇ। ਕੋਈ ਆ ਮੁੰਡਾ ਹੀ ਬਾਹਲੀ ਹਿੰਮਤ ਕਰਦਾ ਹੀ ਆਪ ਲਵਾਂਗੇ।
ਤੇ ਲਓ ਜੀ, ਹੁਣ ਰੋਟੀ ਰੋਟੀ ਖਾਂਦੇ ਆ ਤੇ ਸ਼ਾਮ ਦਾ ਟਾਈਮ ਹੋ ਗਿਆ। ਇਧਰੋਂ ਇਹਨਾਂ ਨੇ ਨਿਮੇੜ ਲਿਆ ਕੰਮ, ਕੱਖ ਕੰਡਾ ਪਾ ਲਿਆ, ਧਾਰਾ ਚੋ ਲਈ ਆ ਹਨਾ, ਸਾਰਾ ਕੰਮ ਨਿਮੇੜ ਲਿਆ। ਤੇ ਉਹ ਲੱਗੀ ਹੋਈ ਆ ਅਮਨ ਰੋਟੀ, ਬਸ ਰੋਟੀ ਰੋਟੀ ਖਾ ਕੇ ਫਿਰ ਪਵਾਂਗੇ। ਤੇ ਜਵਾਕ ਆਪਦਾ ਰੌਲਾ ਰੱਪਾ ਪਾਈ ਜਾਂਦੇ ਨੇ। ਇਹਦੇ ਨਾਲ ਹੀ ਅੱਜ ਵਾਲੀ ਵੀਡੀਓ ਦਾ ਆਪਾਂ ਐਂਡ ਕਰ ਦਿੰਨੇ ਆ ਤੇ ਕੱਲ ਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਆਹ ਸਵੇਰੇ ਕੁਤਰਦਾ ਹੁੰਦਾ ਸੀ ਰੇ। ਤੇ ਆਹ ਤੜਕੇ ਵਾਸਤੇ ਤੜਕੇ ਤੜਕੇ ਕਰੂ ਟੋਕਾ, ਜਿੰਨੀ ਕੁ ਲੋੜ ਸੀ ਇਹਨੇ ਕਰਕੇ ਪਾਤਾ। ਆਹ ਤੇਰਾ ਬੱਲਬ ਤਾਂ ਬੰਦ ਹੋਇਆ ਨਹੀਂ ਹੈਗਾ, ਉਵੇਂ ਹੀ ਚੱਲੀ ਜਾਂਦਾ।
ਤੇ ਇਹਦੇ ਨਾਲ ਹੀ ਆਪਾਂ ਜਿਹੜੀ ਅੱਜ ਵਾਲੀ ਵੀਡੀਓ the and ਕਰਦੇ ਹਾਂ। ਉਧਰ ਸਾਡੇ ਜਵਾਕ ਪੂਰਾ ਰੌਲਾ ਪਾਉਂਦੇ ਨੇ, ਉਧਰ ਜੈਕੀ ਲੱਗਿਆ ਹੋਇਆ ਭੌਂਕਣ। ਤੇ ਤੇ ਹਾਂ ਲੱਗੇ ਹੋਏ ਨੇ ਇੱਧਰ ਜਵਾਕ ਜੱਲੇ ਰੌਲਾ ਪਾਉਣ। ਰੋਟੀ ਬਣਦੀ ਆ, ਸੈਬ ਸਿੰਘ ਖੜਾ। ਤੇ ਆਏ ਡੇਗ ਨਾ ਦੇਈ ਰਵਨੀਤ, ਡੇਗ ਨਾ ਦੇਈ ਇਹਨੂੰ। ਲੈ ਇਹਦੀ ਪੱਗ ਨੀ ਮੁੰਡੇ ਦੀ ਸੋਹਣੀ ਹੈਗੀ, ਇਹ ਕਹਿੰਦਾ ਮੇਰੀ ਪੱਗ ਨੀ ਸੋਹਣੀ।
ਆਪਾਂ ਸਵੇਰੇ ਲਵਾਂਗੇ, ਹੁਣ ਕੰਮ ਹੀ ਆ ਜਾਣਗੇ।
ਤੇ ਆ ਲੱਗੇ ਹੋਏ ਨੇ ਆਪ ਦੀ ਖੇਡਾਂ 'ਚ। ਸਭ ਕਹਿੰਦਾ ਮੇਰੀ ਪੱਗ ਨੀ ਸੋਹਣੀ, ਪੱਗ ਤਾਂ ਸੋਹਣੀ ਲੱਗਦੀ ਆ।
ਹਾਂ ਜੀ, ਲੱਗਦੀ ਤਾਂ ਕਾਹਨੂੰ ਆ।
ਹੈਂ, ਸੋਹਣੀ ਲੱਗਦੀ ਆ, ਸੋਹਣੀ ਲੱਗਦੀ ਆ।
ਖਾਣੂ।
ਤੇ ਚਲੋ ਜੀ, ਸਤਿ ਸ੍ਰੀ ਅਕਾਲ, ਕੱਲ ਨੂੰ ਮਿਲਦੇ ਆ ਹਨਾ ਨਵੀਂ ਵੀਡੀਓ ਨਾਲ।
ਇਹਨੂੰ ਰੋਟੀ ਪਾ ਦੇ ਰੋਟੀ।
ਐਵੇਂ ਹੀ ਤੁਹਾਡੇ ਨਾਲ ਮਿਲਦੇ ਰਹਾਂਗੇ।
ਹਾਂ, ਉਹ ਦੇਖੀ ਗਰਮ ਹੋ ਜੂ।
ਹਲੇ ਲਈ ਟਾਟਾ, ਬਾਏ ਬਾਏ।
ਹਾਂਜੀ ਸੁਣ।